CM ਮਾਨ, ਅਮਨ ਦੀ ਤੁਸੀਂ ਗੱਲ ਕੀਤੀ ਤੇ ਉਸ ਤੋਂ ਬਾਅਦ ਮੀਤ ਹੇਅਰ ਵੀ, ਇੰਨੇ ਬੰਦੇ ਹੋਣ।
ਭਰਾਜ ਨੂੰ ਵੀ ਕਹਿਣੇ ਇਹਦਾ ਨਰਿੰਦਰ ਕੌਰ ਭਰਾਜ ਵੀ ਨਹੀਂ ਸਾਡੇ ਦਾ ਐਮਐਲਏ ਕੰਮ ਦੀ। ਸੰਗਰੂਰ ਚ ਆ, ਸੁਨਾਮ ਚ ਅਮਨ ਅਰੋੜਾ ਗਾ, ਕੁਛ ਨਹੀਂ, 1% ਵੀ ਇਹਨਾਂ ਨੇ ਵਧੀਆ ਕੰਮ ਨਹੀਂ ਕੀਤਾ ਹੁਣ ਤੱਕ। ਪਿੰਡ ਜਾ ਕੇ ਕਦੇ ਪੁੱਛਿਆ ਹੀ ਨਹੀਂ ਸਾਨੂੰ।
ਭ੍ਰਸ਼ਟਾਚਾਰ ਖਤਮ ਹੋਇਆ?
ਨਾ ਜੀ, ਉਹ ਤੋਂ ਵੱਧ ਗਿਆ। ਰਿਸ਼ਵਤ ਤਾਂ ਹੁਣ ਵੀ ਅੰਦਰ ਖਾਤੇ ਬਹੁਤ ਚੱਲਦੀ ਆ।
ਭਾਈ ਬਹੁਤ ਦੱਸਿਆ ਭ੍ਰਸ਼ਟਾਚਾਰ ਦੇ ਨਾਂ ਤੇ, ਲੱਗਦਾ ਰਿਸ਼ਵਤਖੋਰੀ ਘਟੀ ਆ?
ਘਟੀ ਨਹੀਂ, ਵਧੀ ਹੈ ਜੀ।
ਅੱਛਾ।
ਹਾਂ, ਗਰੀਬ ਬੰਦਾ ਪਰੇਸ਼ਾਨ ਹੈ ਜੀ, ਸਰਕਾਰ ਕੰਮ ਦੀ ਨਹੀਂ ਹੈ। ਐਤਕੀ ਕਾਂਗਰਸ ਦੀ ਸਰਕਾਰ ਬਣੂਗੀ।
ਸੁਖਪਾਲ ਖਹਿਰਾ ਜਿਤਾਓਗੇ ਫਿਰ?
ਬਿਲਕੁਲ ਜਿਤਾਵਾਂਗੇ ਜੀ। ਪਹਿਲਾਂ ਵੀ ਦੇਖੋ ਸ਼ਹਿਰ ਦਾ ਗੰਦ ਕੱਢਤਾ ਉਹਨਾਂ ਨੇ, ਸਾਰਾ ਸ਼ਹਿਰ, ਸੰਗਰੂਰ ਸ਼ਹਿਰ ਦਾ ਗੰਦ ਕੱਢਤਾ, ਪਟਿਆਲੇ ਵਾਂਗੂ ਐ ਸੜਕਾਂ ਬਣਾਤੀਆਂ, ਵਧੀਆ ਕੰਮ ਕਰਾਇਆ ਸਿੰਗਲੇ ਨੇ।
ਆ ਮੈਂ ਬਾਹਲੀ ਦੂਰ ਨਹੀਂ ਜਾਂਦਾ, ਇੱਧਰ ਕੈਮਰਾ ਘੁਮਾਓ, ਆ ਸ਼ਾਮ ਨੂੰ ਆ ਜਾਓ, ਉਰੇ ਲਾਈਟਾਂ ਹੀ ਚਲਾ ਦੇਣਾ, ਪ੍ਰਸ਼ਾਸਨ ਲਾਈਟਾਂ ਹੀ ਚਲਾ ਦੇ। ਇੱਥੇ ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ, ਆ ਲਾਈਟਾਂ ਬੰਦ ਪਈਆਂ ਨੇ ਹੁਣ ਤੱਕ, ਇਹ ਨਹੀਂ ਚੱਲਦੀ।
ਜਗਦੀਆਂ ਨਹੀਂ ਹੈ।
ਇੱਥੇ ਕਿੰਨੇ ਚਾਂਸ ਹੁੰਦੇ ਆ, ਕਿੰਨੇ ਐਕਸੀਡੈਂਟ ਹੁੰਦੇ ਆ। ਇੱਥੇ ਰੇਹੜੀਆਂ ਦੇ ਆ ਕੇ ਖੜ ਜਾਂਦੇ ਆ ਵੀ ਰੇਹੜੀਆਂ ਨੂੰ ਪਤਾ, ਰੇਹੜੀਆਂ ਨੂੰ ਕੀ ਪਤਾ। ਵੀਰ ਮੈਂ ਤੁਹਾਨੂੰ ਦੱਸਦਾ, ਮੰਗਵਾਲ ਦੀਆਂ ਕੁੜੀਆਂ ਨੇ, ਇੱਕ ਲੋਹਾ ਖੇੜਾ ਦੀ ਕੁੜੀ ਆ, ਮੈਂ ਤਾਂ ਉਸ ਵਿਜ਼ਨ ਤੇ ਬੋਲਦਾ, ਉਹਨਾਂ ਨੇ ਬਾਹਰ ਜਾਣਾ ਸੀਗਾ ਬਰਨਾਲੇ ਦੇ ਵਿੱਚ, ਉਹਨਾਂ ਦੇ ਮਤਲਬ ਕਿ ਟਰਮਾਟੋਲ ਧਰ ਕੇ ਏਜੰਟ ਨੇ ਗੋਲੀਆਂ ਦੇ ਵਿੱਚ ਉਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਚੁਕਵਾਇਆ ਹੋਇਆ। ਮੈਂ ਕਹਿਣਾ ਹਜੇ ਤੱਕ ਉਹ ਕੁੜੀਆਂ ਦਾ ਹੱਲ ਨਹੀਂ ਹੋਇਆ। ਜੇਡੀ ਸਰਕਾਰ ਚੰਗੀ ਸੀ, ਇਨਵੈਸਟੀਗੇਸ਼ਨ ਕਰੇ, ਇਨਕੁਆਇਰੀ ਕਰੇ, ਜਿਹੜੇ ਮੁਲਾਜ਼ਮਾਂ ਨੇ ਨਜਾਇਜ਼ ਪਰਚਾ ਦਿੱਤਾ ਪੈਸੇ ਦੇ ਕੇ ਉਹਨਾਂ ਨੂੰ ਉਹਨਾਂ ਦੀ ਵਰਦੀਆਂ ਲਾਹ ਕੇ, ਫਿਰ ਅਸੀਂ ਕਹੀਏ ਵੀ ਹਾਂ ਗਰੀਬਾਂ ਦੀ ਜਿੱਤ ਹੋਈ ਹੈ। ਕੰਮ ਬਿਲਕੁਲ ਨਹੀਂ ਹੋਇਆ। ਅਸੀਂ ਦੱਬ ਕੇ ਸਪੋਰਟ ਕੀਤੀ ਸੀ, ਗਰੀਬਾਂ ਦੀ ਸਪੋਰਟ ਕਰਕੇ ਹੀ ਇਹਨਾਂ ਦੀ ਆਮ ਆਦਮੀ ਪਾਰਟੀ ਬਣੀ ਸੀ। ਹਾਂ, ਨਾਲ ਇਹਨਾਂ ਦੇ ਜਿਹੜੇ ਬੂਥ ਇੰਚਾਰਜ ਸੀ ਅਸੀਂ ਸੀਗੇ ਉੱਥੇ, ਪਰ ਇਹਨਾਂ ਨੇ ਬਟ ਕੁਝ ਨਹੀਂ ਕੰਮ ਕੀਤਾ।
ਤੁਸੀਂ ਨਾਲ ਰਹੇ ਉਦੋਂ?
ਬਿਜਲੀ ਦੀਆਂ ਤਾਰਾਂ ਦੇਖ ਲਓ, ਪਿੰਡ 'ਚ ਜਾ ਕੇ ਕਦੇ ਨਿਗਾਹ ਮਾਰੋ ਵੀ ਕਿੰਨੀਆਂ ਨੀਵੀਆਂ ਨੇ, 20 ਐਪਲੀਕੇਸ਼ਨਾਂ ਦੇਤੀਆਂ। ਆਹ ਸੁਨਾਮ ਵਾਲਾ ਪੁਲ ਹੀ ਦੇਖ ਲਓ, ਕੈਬਨਿਟ ਮੰਤਰੀ ਦਾ ਏਰੀਆ, ਕਿੰਨੇ ਟਾਈਮ ਹੋ ਗਿਆ ਬੈਠੇ ਨੂੰ ਪੁਲ ਨੂੰ ਵੱਡਾ।
ਕਦੀ ਤੁਸੀਂ ਰੋਸਾ ਜ਼ਾਹਿਰ ਨਹੀਂ ਕੀਤਾ ਵਿਧਾਇਕ ਕੋਲ ਜਾ ਕੇ ਵੀ ਤੁਸੀਂ ਸੁਣਦੇ ਨਹੀਂ, ਤੁਸੀਂ ਤਾਂ ਆਮ ਆਦਮੀ ਦੀ ਪਾਰਟੀ ਹੋ, ਆਮ ਲੋਕਾਂ ਦੀ ਪਾਰਟੀ?
ਬਾਈ ਉਹ ਕਹਿ ਦਿੰਦੇ ਨੇ ਫੋਨ ਕਰਤਾ, ਫੋਨ ਕਰਤਾ, ਵਗ ਜਾਓ। ਇਹ ਤਾਂ ਆਪਦੇ ਆਪਦੇ ਸਭ ਆਪਦੇ ਆਪਦੇ ਲੱਗੇ ਹੋਏ ਨੇ ਕੰਮ ਕਰਨ, ਦੂਜੇ ਦਾ ਕਿਸੇ ਦਾ ਕੋਈ ਕੰਮ ਨਹੀਂ ਕਰ ਰਹੇ। ਇਹਨਾਂ ਨੂੰ ਭਜਾਵਾਂਗੇ ਹੁਣ, ਜਿਵੇਂ ਬਣਾਏ ਸੀ ਉਵੇਂ ਭਜਾਵਾਂਗੇ ਇਹਨਾਂ ਨੂੰ।
ਹਾਲੇ ਤੱਕ ਆਏ ਆ ਵੋਟਾਂ ਮੰਗਣ ਆਏ ਆ?
ਨਹੀਂ, ਹਜੇ ਜਿੱਦਣ ਆ ਗਏ ਉਦਣ ਕਾਲੀਆਂ ਝੰਡੀਆਂ ਦਵਾਂਗੇ ਇਹਨਾਂ ਨੂੰ, ਪਿੰਡਾਂ 'ਚ ਭਜਾਵਾਂਗੇ। ਸਾਲ ਹੋ ਗਿਆ, 2 1.5 ਸਾਲ ਸਰਕਾਰ ਬਣੀ ਨੂੰ, ਕੋਈ ਆ ਕੇ ਪੁੱਛਦਾ ਵੀ ਨਹੀਂ। ਥਾਣੇ ਦੇ ਵਿੱਚ ਨਹੀਂ ਕੋਈ ਸੁਣਵਾਈ ਹੈਗੀ ਕਿਤੇ ਕਿਸੇ ਗਰੀਬ ਦੀ ਹੈਗੀ। ਗਰੀਬ ਬੰਦੇ ਦਾ ਕੀ ਕਸੂਰ ਆ ਮੈਨੂੰ ਦੱਸੋ, ਸਰਕਾਰ ਬਣਾ ਕੇ ਕੀ ਮਾੜਾ ਕਰਤਾ ਗਰੀਬਾਂ ਨੇ? ਅਮਨ ਅਰੋੜਾ ਆਇਆ ਸੀ ਉਰੇ ਸਾਡੇ ਪਿੰਡ, ਆਹ ਚੌਂਕ ਆ ਗਿਆ, ਕਿੰਨੇ ਐਕਸੀਡੈਂਟ ਹੁੰਦੇ ਨੇ, ਇਹਨੂੰ ਵੀ ਲਿਖ ਕੇ ਦਿੱਤਾ ਸੀ ਨੇ, ਲਾਈਟਾਂ ਲਿਖ ਕੇ ਦਿੱਤੀਆਂ 20 25 ਘਰਾਂ ਦੇ ਅਸੀਂ ਉਹ ਲਿਖ ਕੇ ਦਿੱਤੇ ਵੀ ਕੱਚੇ ਘਰ ਨੇ ਕਿ ਤੁਸੀਂ ਪੱਕੇ ਕਰਵਾਓ। ਕੁਛ ਨਹੀਂ, ਹਜੇ ਤੱਕ ਇੱਕ ਘਰ ਦਾ ਵੀ ਪੈਸਾ ਨਹੀਂ ਆਇਆ। ਜਦੋਂ ਛੱਤਾਂ ਦਬ ਗਈਆਂ, ਸਾਉਣ ਦਾ ਮਹੀਨਾ ਆ ਗਿਆ, ਉਦੋਂ 3-3 ਲੱਖ ਰੁਪਏ ਤੁਸੀਂ ਮੁਆਵਜ਼ਾ ਦੇਣ ਜ਼ਰੂਰ ਆ ਜਾਓ, ਪਰ ਉਦੋਂ ਪਹਿਲਾਂ ਨਾ ਆਇਓ। ਇਹਦੇ ਰਾਸ਼ਨ ਕਾਰਡ ਵੀ ਗਰੀਬਾਂ ਦੇ ਕਿੰਨੇ ਦੇ ਕੱਟਤੇ, ਤਕੜਿਆਂ ਨੂੰ ਜਿਨ੍ਹਾਂ ਦੇ ਘਰੇ ਗੱਡੀਆਂ ਖੜੀਆਂ ਉਹਨਾਂ ਨੂੰ ਕਣਕ ਮਿਲ ਰਹੀ ਆ, ਜਿਹੜੇ ਗਰੀਬ ਦੇ ਘਰੇ ਕੁਛ ਹੈ ਹੀ ਨਹੀਂ ਉਹਨੂੰ ਉਹ ਵੀ ਨਹੀਂ ਮਿਲਦੀ, ਕਣਕ ਵੀ ਨਹੀਂ ਮਿਲਦੀ। ਕਿਹੜਾ ਬਦਲਾਅ ਆ ਇੱਧਰ ਇਹ?
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੀ ਸਿਆਸੀ ਗਰਮੀ ਜਿਹੜੀ ਆ ਉਸ ਦਾ ਪੂਰਾ ਸੇਕ ਲੀਡਰਾਂ ਨੂੰ ਵੀ ਲੱਗ ਰਿਹਾ, ਕਈਆਂ ਨੂੰ ਤਾਂ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਅਸੀਂ ਜਿੱਥੇ ਖੜੇ ਆ ਇਹ ਹੈ ਸੰਗਰੂਰ ਹੌਟ ਸੀਟ। ਹੌਟ ਇਸ ਵਾਸਤੇ ਕਿਉਂਕਿ ਮੁੱਖ ਮੰਤਰੀ ਦਾ, ਆਮ ਆਦਮੀ ਪਾਰਟੀ ਦਾ ਇਸ ਨੂੰ ਗੜ੍ਹ ਮੰਨਿਆ ਜਾਂਦਾ ਤੇ ਦੂਜੇ ਪਾਸੇ ਇਸ ਵਾਰ ਮੁਕਾਬਲੇ ਦੇ ਵਿੱਚ ਇੱਕ ਬਹੁਤ ਚਰਚਿਤ ਲੀਡਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਲੋਕ ਸਭਾ ਸੀਟ ਦੇ ਕੇ ਕਾਂਗਰਸ ਨੇ ਤੋਰਿਆ।
ਉਧਰ ਹੀ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਮੈਦਾਨ ਦੇ ਵਿੱਚ ਨੇ। ਆਮ ਆਦਮੀ ਪਾਰਟੀ ਤੋਂ ਮੰਤਰੀ ਮੀਤ ਹੇਰ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਤਾਂ ਮੁਕਾਬਲਾ ਚਾਰੇ ਪਾਸੇ ਜਿਹੜਾ ਕੀ ਆ ਕੈੜਾ ਹੋਣੇ ਵਾਲਾ। ਤੇ ਸੰਗਰੂਰ ਦੇ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕਿ ਉਹਨਾਂ ਨੂੰ ਕੀ ਲੱਗਦਾ ਕਿ ਕੌਣ ਮਾਰੇਗਾ ਬਾਜ਼ੀ ਤੇ ਕਿਹਨੇ ਕੀਤੇ ਚੰਗੇ ਕੰਮ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਤੁਹਾਡਾ ਬਾਈ ਜੀ?
ਅੰਮ੍ਰਿਤਪਾਲ ਸਿੰਘ ਹੈ ਜੀ।
ਬਾਈ, ਮੈਂ ਜਿਵੇਂ ਕਿਹਾ ਅੰਮ੍ਰਿਤਪਾਲ ਬਾਈ ਕਿ ਜਿਵੇਂ ਤਪਦੀ ਗਰਮੀ ਆ ਉਵੇਂ ਹੀ ਚੋਣਾਂ ਦੀ ਸਿਆਸਤ ਵੀ ਭਖੀ ਵੀ ਆ, ਤੇ ਮਾਨ ਨੇ ਸਿਮਰਨਜੀਤ ਸਿੰਘ ਮਾਨ, ਸੁਖਪਾਲ ਖਹਿਰਾ ਆ ਤੇ ਮੀਤ ਹੇਰ ਵੀ ਆ। ਕੀ ਲੱਗਦਾ ਪੂਰਾ ਕੈੜਾ ਮੁਕਾਬਲਾ, ਕੌਣ ਮਾਰਦਾ ਬਾਜੀ ਫਿਰ ਸੰਗਰੂਰ ਤੋਂ ਇਸ ਵਾਰ?
ਇਸ ਵਾਰ ਤਾਂ ਦੇਖੋ ਜੀ ਕੋਈ ਨਵਾਂ, ਹੁਣ ਤਾਂ ਪਹਿਲਾਂ ਇਹਨਾਂ ਨੂੰ ਵੀ ਦੇਖ ਲਿਆ, ਪਹਿਲਾਂ ਕਹਿੰਦੇ ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇਖਣਾ, ਇਹਨਾਂ ਨੇ ਵੀ ਕੁਝ ਨਹੀਂ ਕਰਿਆ ਹੁਣ ਤੱਕ। ਅਸੀਂ ਤਾਂ ਇੱਕ ਵਿਜ਼ਨ ਤੇ ਬੋਲਦੇ ਹਾਂ ਵੀ ਜਿਹੜੇ ਗਰੀਬਾਂ ਦੇ ਹਾਲਾਤ ਨੇ ਉਹ ਸੁਧਰਨ ਦੀ ਬਜਾਏ ਹੋਰ ਮੰਦੇ ਹੋ ਗਏ।
ਪਰ ਤੁਸੀਂ ਤਾਂ ਜੇ ਤੁਸੀਂ ਕਹਿ ਰਹੇ ਹੋ ਵੀ ਕੁਝ ਨਹੀਂ ਕਰਿਆ, ਤੇ ਆਮ ਆਦਮੀ ਪਾਰਟੀ ਤੋਂ ਤਾਂ ਦਾਅਵਾ ਕਿ ਸੰਗਰੂਰ ਤੋਂ ਹੀ ਅਸੀਂ ਪਾਰਟੀ ਜਿਹੜੀ ਆ ਇੱਥੇ ਜੜ ਲਾਈ ਸੀ, ਮਾਨ ਭਗਵੰਤ ਮਾਨ ਸੀਐਮ ਦਾ ਵੀ ਇਲਾਕਾ ਹੈ, ਤਾਂ ਇਸ ਤਾਂ ਕੰਮ ਬਹੁਤ ਕੀਤੇ ਇੱਥੇ, ਕੰਮ ਹੋਏ ਨਹੀਂ?
ਕੰਮ ਬਿਲਕੁਲ ਨਹੀਂ ਹੋਇਆ। ਅਸੀਂ ਦੱਬ ਕੇ ਸਪੋਰਟ ਕੀਤੀ ਸੀ, ਗਰੀਬਾਂ ਦੀ ਸਪੋਰਟ ਕਰਕੇ ਹੀ ਇਹਨਾਂ ਦੀ ਆਮ ਆਦਮੀ ਪਾਰਟੀ ਬਣੀ ਸੀ।
ਅੱਛਾ, ਤੁਸੀਂ ਨਾਲ ਰਹੇ ਹੋ ਉਦੋਂ?
ਨਾਲ ਇਹਨਾਂ ਦੇ ਬੂਥ ਦੇ ਜਿਹੜੇ ਬੂਥ ਇੰਚਾਰਜ ਸੀ ਅਸੀਂ ਸੀਗੇ ਉੱਥੇ, ਪਰ ਇਹਨਾਂ ਨੇ ਬਟ ਕੁਝ ਨਹੀਂ ਕੰਮ ਕੀਤਾ ਕੋਈ।
ਹੂੰ ਹੂੰ
ਇਹਨਾਂ ਨੇ ਇੱਕ ਕੰਮ ਵੀ ਵਧੀਆ ਕੀਤਾ ਹੋਵੇ, ਕਦੇ ਪਿੰਡ 'ਚ ਆ ਕੇ ਨਹੀਂ ਪੁੱਛਿਆ ਇਹਨਾਂ ਨੂੰ। ਬਿਜਲੀ ਦੀਆਂ ਤਾਰਾਂ ਦੇਖ ਲਓ, ਪਿੰਡ 'ਚ ਜਾ ਕੇ ਕਦੇ ਨਿਗਾਹ ਮਾਰੋ ਵੀ ਕਿੰਨੀਆਂ ਨੀਵੀਆਂ ਨੇ, 20 ਐਪਲੀਕੇਸ਼ਨਾਂ ਦੇਤੀਆਂ, ਠੀਕ ਹੈ ਨਾ? ਕਦੇ ਪਾਣੀ ਦੇ ਬਾਰੇ ਨਹੀਂ ਇਹਨਾਂ ਨੇ, ਕਦੇ ਹੋਰ ਚੀਜ਼ ਬਾਰੇ ਨਹੀਂ ਕਦੇ ਪਿੰਡ ਦੇ।
ਨਹੀਂ ਪਿੰਡਾਂ ਦੇ ਵਿੱਚ ਆਉਂਦੇ ਨਹੀਂ ਕਿ ਜਿਵੇਂ ਮੰਨ ਲਓ ਸੀਐਮ ਮਾਨ, ਉਹਨਾਂ ਦਾ ਵੀ ਆਪਦਾ ਪਿੰਡ ਵੀ ਆ ਇੱਧਰ, ਉਹ ਖੁਦ ਨਹੀਂ ਆਉਂਦੇ ਜਾਂ ਕੋਈ ਹੋਰ ਕੋਈ ਵਿਧਾਇਕ ਮੰਤਰੀ?
ਨਹੀਂ, ਨਹੀਂ। ਕੋਈ ਨਹੀਂ ਜੀ, ਕੋਈ ਨਹੀਂ ਆਇਆ ਹੁਣ ਤੱਕ। ਆਹ ਸੁਨਾਮ ਵਾਲਾ ਪੁਲ ਹੀ ਦੇਖ ਲਓ, ਕੈਬਨਿਟ ਮੰਤਰੀ ਦਾ ਏਰੀਆ, ਕਿੰਨੇ ਟਾਈਮ ਹੋ ਗਿਆ ਬੈਠੇ ਨੂੰ ਪੁਲ ਨੂੰ, ਪਰ ਅੱਜ ਤੱਕ ਹਜੇ ਤੱਕ ਕੋਈ ਨਹੀਂ ਉੱਥੇ ਕੋਈ, ਮਤਲਬ ਕਿ ਉਹ ਪੁਲਾਂ ਹੀ ਚੱਲ ਰਿਹਾ ਜੀ।
ਤੇ ਕਦੀ ਤੁਸੀਂ ਰੋਸਾ ਜ਼ਾਹਿਰ ਨਹੀਂ ਕੀਤਾ ਵਿਧਾਇਕ ਕੋਲ ਜਾ ਕੇ ਵੀ ਤੁਸੀਂ ਸੁਣਦੇ ਨਹੀਂ, ਤੁਸੀਂ ਤਾਂ ਆਮ ਆਦਮੀ ਦੀ ਪਾਰਟੀ ਹੋ, ਆਮ ਲੋਕਾਂ ਦੀ
ਬਾਈ ਉਹ ਕਹਿ ਦਿੰਦੇ ਨੇ ਫੋਨ ਕਰਤਾ, ਫੋਨ ਕਰਤਾ, ਬਾਗ ਜੋ। ਇਹ ਤਾਂ ਆਪਦੇ ਆਪਦੇ ਸਭ ਆਪਦੇ ਆਪਦੇ ਲੱਗੇ ਹੋਏ ਨੇ ਕੰਮ ਕਰਨ, ਦੂਜੇ ਦਾ ਕਿਸੇ ਦਾ ਕੋਈ ਕੰਮ ਨਹੀਂ ਕਰ ਰਹੇ।
ਸੁਖਪਾਲ ਖਹਿਰਾ ਨੂੰ ਕਿਵੇਂ ਦੇਖਦੇ ਹੋ? ਖਹਿਰਾ ਵੀ ਬਹੁਤ ਚਰਚਿਤ ਨਾਂ ਨੇ, ਇੱਥੋਂ ਸੀਟ ਕਾਂਗਰਸ ਨੇ ਦਿੱਤੀ ਉਹਨਾਂ ਨੂੰ ਟਿਕਟ, ਲੱਗਦਾ ਉਹ ਵੀ ਪ੍ਰਭਾਵ ਪਾਉਣਗੇ?
ਹਾਂ, ਐਤਕੀ ਲੱਗਦਾ ਵੀ ਐਤਕੀ ਖਹਿਰਾ ਸਾਹਿਬ ਇੱਥੋਂ ਮਤਲਬ ਕਿ ਲੈ ਜਾਣਗੇ ਟਿਕਟ, ਕਿਉਂਕਿ ਮੀਤ ਹੇਅਰ ਦਾ ਤਾਂ ਕੋਈ ਚਾਂਸ ਹੀ ਨਹੀਂ ਬਣਦਾ ਉਰੇ। ਇਹਨਾਂ ਨੇ ਕੰਮ ਕੋਈ ਵਧੀਆ ਕੀਤਾ ਹੀ ਨਹੀਂ ਹੁਣ ਤੱਕ। ਆ ਮੈਂ ਬਾਹਲੀ ਦੂਰ ਨਹੀਂ ਜਾਂਦਾ, ਇੱਧਰ ਕੈਮਰਾ ਘੁਮਾਓ, ਆ ਸ਼ਾਮ ਨੂੰ ਆ ਜਾਓ ਉਰੇ, ਲਾਈਟਾਂ ਹੀ ਚਲਾ ਦੇਣਾ ਪ੍ਰਸ਼ਾਸਨ, ਲਾਈਟਾਂ ਹੀ ਚਲਾ ਦੇ। ਇੱਥੇ ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ, ਆ ਲਾਈਟਾਂ ਬੰਦ ਪਈਆਂ ਨੇ ਹੁਣ ਤੱਕ।
ਜਗਦੀਆਂ ਨਹੀਂ ਹੈ।
ਇਹ ਨਹੀਂ ਚੱਲਦੀਆਂ ਜੀ। ਇੱਥੇ ਕਿੰਨੇ ਚਾਂਸ ਹੁੰਦੇ ਆ, ਕਿੰਨੇ ਐਕਸੀਡੈਂਟ ਹੁੰਦੇ ਆ, ਇੱਥੇ ਕੋਈ ਨਹੀਂ। ਰੇਹੜੀਆਂ ਦੇ ਆ ਕੇ ਖੜ ਜਾਂਦੇ ਆ ਵੀ ਰੇਹੜੀਆਂ ਨੂੰ ਪਤਾ, ਰੇਹੜੀਆਂ ਨੂੰ ਕੀ ਪਤਾ ਵੀਰ। ਆ ਸੜਕਾਂ ਦੇਖ ਲਓ ਕੀ ਹਾਲ ਆ, ਟੁੱਟੀਆਂ ਪਈਆਂ, ਟੋਏ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ, ਕੈਮਰਾ ਮਾਰ ਲਓ।
ਤੇ ਬਈ ਜੇ ਤੁਸੀਂ ਕਹਿੰਦੇ ਹੋ ਵੀ ਖਹਿਰਾ ਜਿੱਤ ਜੂਗਾ, ਫਿਰ ਤਾਂ ਬਹੁਤ ਤਗੜੀ ਜਿੱਤ ਹੋਊਗੀ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਤਾਂ ਨੇੜੇ ਨਹੀਂ ਲੱਗਣ ਦਿੰਦੇ, ਸੰਗਰੂਰ ਤੋਂ ਤਾਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦੇ।
ਨਹੀਂ ਨਹੀਂ, ਐਤਕੀ ਤਾਂ ਦੇਖੋ ਕਾਂਗਰਸ ਤੇ ਅਕਾਲੀਆਂ ਦਾ ਹੀ ਆ ਹੁਣ ਜ਼ਿਆਦਾ ਜ਼ੋਰ, ਕਿਉਂਕਿ ਪਹਿਲਾਂ ਪੁਰਾਣੀ ਜਿਹੜੀ ਸਿਆਸਤ ਕੀਤੀ ਆ, ਇਹ ਤਾਂ ਨਵੇਂ ਆ, ਇਹਨਾਂ ਨੇ ਤਾਂ ਵੱਧ ਲੁੱਟਿਆ Punjab ਨੂੰ, ਇਹ ਤਾਂ ਵੱਧ ਲੁੱਟਣ ਲੱਗੇ ਹੋਏ ਆ ਹੁਣ। ਠੀਕ ਹੈ।
ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਜਿਹੜੇ ਨਹੀਂ ਹੋਏ? ਜਿਵੇਂ ਤੁਸੀਂ ਕਹਿ ਤਾ ਵੀ ਸੜਕਾਂ ਨਹੀਂ ਹੈਗੀਆਂ, ਲਾਈਟਾਂ ਨਹੀਂ ਹੈਗੀਆਂ, ਪਿੰਡਾਂ 'ਚ ਤਾਰਾਂ ਨੇ, ਹੋਰ ਕੋਈ ਖਾਸ ਮਸਲੇ ਕੋਈ?
ਵੀਰ ਜੀ, ਮੈਂ ਤਾਂ ਇੱਕ ਗੱਲ ਜਾਣਦਾ, ਆਮ ਆਦਮੀ ਸਰਕਾਰ ਦੇ ਵਿੱਚ ਗਰੀਬਾਂ ਦੇ ਨਜਾਇਜ਼ ਪਰਚੇ ਹੋ ਰਹੇ ਹੈਗੇ। ਉਹ ਮੈਂ ਤੁਹਾਨੂੰ ਕੇਸ ਵੀ ਦੱਸਦਾ, ਘਰੇ ਵਗ ਜਾਓ ਚਾਹੇ ਉਹਨਾਂ ਨੂੰ ਪੁੱਛ ਲਿਓ ਵੀ ਜਾ ਕੇ ਕੀ ਹੋਇਆ ਸੀ।
ਮੈਂ ਤੁਹਾਨੂੰ ਦੱਸਦਾ, ਮੰਗਵਾਲ ਦੀਆਂ ਕੁੜੀਆਂ ਨੇ, ਇੱਕ ਲੋਹਾ ਖੇੜਾ ਦੀ ਕੁੜੀ ਆ, ਮੈਂ ਤਾਂ ਉਸ ਵਿਜ਼ਨ ਤੇ ਬੋਲਦਾ, ਉਹਨਾਂ ਨੇ ਬਾਹਰ ਜਾਣਾ ਸੀਗਾ ਬਰਨਾਲੇ ਦੇ ਵਿੱਚ, ਉਹਨਾਂ ਦੇ ਮਤਲਬ ਕਿ ਟਰਮਾਟੋਲ ਧਰ ਕੇ ਏਜੰਟ ਨੇ ਗੋਲੀਆਂ ਦੇ ਵਿੱਚ ਉਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਚੁਕਵਾਇਆ ਹੋਇਆ। ਅਜੇ ਤੱਕ ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ।
ਅੱਛਾ।
ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਜੇਜੀ ਪੈਲਸ ਲਵੋ, ਜਦੋਂ ਵੜਦੇ ਆ ਉੱਥੇ ਸਕੂਲ ਹੈਗਾ, ਉਹਦੇ ਨਾਲ ਹੀ ਘਰ ਆ। ਮੈਂ ਤੁਹਾਨੂੰ ਐਡਰੈਸ ਵੀ ਦੇ ਦਿੰਦਾ, ਉਹਨਾਂ ਦਾ ਜਾ ਕੇ ਪੁੱਛ ਲਓ ਵੀ ਕੀ ਹਾਲ ਹੈ।
ਬਾਈ, ਸੀਐਮ ਮਾਨ ਤਾਂ ਕਹਿੰਦੇ ਇਸ ਤਾਂ ਝੂਠੇ ਪਰਚੇ ਪੈਂਦੇ ਨਹੀਂ, ਅਕਾਲੀਆਂ ਵੇਲੇ ਪੈਂਦੇ ਸੀ। ਬਾਈ ਕਹਿੰਦਾ ਪਈ ਜਾਂਦੇ।
ਸਾਰੇ ਪੈਂਦੇ ਨੇ ਬਾਈ, ਸਾਰੇ।
ਹੂੰ ਹੂੰ
ਹਾਂ, ਸਭ ਤੇ ਪੈਂਦੇ ਨੇ। ਸਾਡੇ ਪਿੰਡ ਜ਼ਿਮੀਂਦਾਰ ਜਗ੍ਹਾ ਰਕਾਤੀ ਸਾਰੀ, ਮੰਗਵਾਲ ਪਿੰਡ ਦੀ ਗੱਲ ਕਰ ਰਹੇ।
ਹੂੰ ਹੂੰ ਹੂੰ
ਇਹ ਵੀ ਇਹਨਾਂ ਦੀ ਜੋਤੀ ਰੁਕ ਗਿਆ। ਇਹਦਾ ਸਿੰਗਲੇ ਨੂੰ ਪਾਵਾਂਗੇ ਬਾਈ ਵੋਟਾਂ, ਸਿੰਗਲੇ ਦੇ ਥਰੂ ਪਾਵਾਂਗੇ ਉਹਨੂੰ ਵੀ।
ਹੂੰ। ਅੱਛਾ, ਯਾਨੀ ਕਿ ਆਪ ਨੂੰ ਸਪੋਰਟ ਨਹੀਂ ਕਰਦੇ ਤੁਸੀਂ?
ਹਾਂ, ਸਾਡੇ ਨਾਲ ਸਿੰਗਲੇ ਨੇ ਨਾ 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 ਨਾ।
ਹੂੰ
ਸਾਡੇ ਨਾਲ ਸਿੰਗਲੇ ਨੇ ਕੰਮ ਵਧੀਆ ਕਰਿਆ ਬਾਈ, ਸਿੰਗਲੇ ਨੇ ਸੜਕਾਂ ਦਾ ਕੰਮ ਕਰਿਆ,
ਹੁਣ ਐਤਕੀ
ਹੂੰ
ਪਿੰਡਾਂ 'ਚ ਪੈਸਾ ਲਾਇਆ।
ਹੂੰ
ਬਸ ਇਹਨੇ ਤਾਂ ਸਾਨੂੰ ਕਣਕ ਤੋਂ ਵੀ ਬਾਹਰ ਤੇ ਬੁੜੀਆਂ ਨੂੰ ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਇਆ ਦੂੰਗਾ, ਉਹ ਤਾਂ ਦੂਰ ਦੀ ਗੱਲ ਆ, ਇਹਦਾ ਆਟੇ ਦੇ ਭੇਜ ਤੇ ਜਦੋਂ
ਹੂੰ ਹੂੰ
ਇਹਦੇ ਰਾਸ਼ਨ ਕਾਰਡ ਵੀ ਗਰੀਬਾਂ ਦੇ ਕਿੰਨੇ ਦੇ ਕੱਟਦੇ,
ਮੰਗਦੇ ਨੇ।
ਹੂੰ
ਤਕੜਿਆਂ ਨੂੰ ਜਿਨ੍ਹਾਂ ਦੇ ਘਰੇ ਗੱਡੀਆਂ ਖੜੀਆਂ ਉਹਨਾਂ ਨੂੰ ਕਣਕ ਮਿਲ ਰਹੀ ਆ, ਜਿਹੜੇ ਗਰੀਬ ਦੇ ਘਰੇ ਕੁਛ ਹੈ ਹੀ ਨਹੀਂ ਉਹਨੂੰ ਉਹ ਵੀ ਨਹੀਂ ਮਿਲਦੀ, ਕਣਕ ਵੀ ਨਹੀਂ ਮਿਲਦੀ।
ਹੂੰ।
ਕਿਹੜਾ ਬਦਲਾਅ ਆ ਵੀਰੇ ਇਹ?
ਨਾਲੇ ਕਹਿੰਦੇ ਸੰਗਰੂਰ ਵਾਲੇ ਬਦਲਾਅ ਸਾਰਿਆਂ ਨਾਲੋਂ ਪਹਿਲਾਂ ਲਿਆਉਂਦੇ ਆ, ਹੁਣ ਬਦਲਾਅ ਨੂੰ ਵੀ ਬਦਲਾਅ ਟੱਕਰ ਜੇ।
ਹਾਂ, ਬਦਲਾਅ ਨੂੰ ਵੀ ਬਦਲਾਅ ਐਤਕੀ ਟੱਕਰ ਦਵਾਂਗੇ
ਹੁਣ ਵੀ ਮਾਂਜ ਦੇਣਗੇ ਬਾਈ, ਮਾਂਜ ਦੇਣਗੇ।
ਹਾਂ,
ਇਹਨਾਂ ਨੂੰ, ਭਜਾਵਾਂਗੇ ਹੁਣ ਜਿਵੇਂ ਬਣਾਏ ਸੀ ਉਵੇਂ ਭਜਾਵਾਂਗੇ ਇਹਨਾਂ ਨੂੰ।
ਹਾਲੇ ਤੱਕ ਆਏ ਆ ਵੋਟਾਂ ਮੰਗਣ ਆਏ?
ਨਹੀਂ, ਹਜੇ ਜਿੱਦਣ ਆ ਗਏ ਉਦਣ ਕਾਲੀਆਂ ਝੰਡੀਆਂ ਦਵਾਂਗੇ ਇਹਨਾਂ ਨੂੰ, ਪਿੰਡਾਂ 'ਚ ਭਜਾਵਾਂਗੇ ਇਹਨਾਂ ਨੂੰ। ਇਸ ਵਾਰ ਨਹੀਂ, ਬਹੁਤ ਦੇਖ ਲਿਆ, ਨਹੀਂ ਤਾਂ ਬਦਲਾਅ ਹੋਣਾ। 2 ਸਾਲ ਹੋ ਗਿਆ, 2 1.5 ਸਾਲ ਸਰਕਾਰ ਬਣੀ ਨੂੰ, ਕੋਈ ਆ ਕੇ ਪੁੱਛਦਾ ਵੀ ਨਹੀਂ। ਥਾਣੇ ਦੇ ਵਿੱਚ ਨਹੀਂ ਕੋਈ ਸੁਣਵਾਈ ਹੈਗੀ ਕਿਤੇ ਕਿਸੇ ਗਰੀਬ ਦੀ ਹੈਗੀ। ਉਹ ਕਹਿੰਦੇ ਨੇ ਉਹ ਪਰਸੋਂ ਕਰਦੇ ਆ। ਗਰੀਬ ਬੰਦੇ ਦਾ ਕੀ ਕਸੂਰ ਆ ਮੈਨੂੰ ਇਹ ਦੱਸੋ, ਸਰਕਾਰ ਬਣਾ ਕੇ ਕੀ ਮਾੜਾ ਕਰਤਾ ਗਰੀਬਾਂ ਨੇ? ਕੱਚੇ ਘਰਾਂ ਦੇ ਅਮਨ ਰੋਡ ਆਇਆ ਸੀ ਉਰੇ ਸਾਡੇ ਪਿੰਡ, ਮੈਂ ਆਹ ਚੌਂਕ ਆ ਗਿਆ, ਕਿੰਨੇ ਐਕਸੀਡੈਂਟ ਹੁੰਦੇ ਨੇ, ਇਹਨੂੰ ਵੀ ਲਿਖ ਕੇ ਦਿੱਤਾ ਸੀ ਨੇ, ਲਾਈਟਾਂ ਲਿਖ ਕੇ ਦਿੱਤੀਆਂ 20-25 ਘਰਾਂ ਦੇ ਅਸੀਂ ਉਹ ਲਿਖ ਕੇ ਦਿੱਤੇ ਵੀ ਕੱਚੇ ਘਰ ਨੇ ਕਿ ਤੁਸੀਂ ਪੱਕੇ ਕਰਵਾਓ। ਕੁਛ ਨਹੀਂ, ਹਜੇ ਤੱਕ ਇੱਕ ਘਰ ਦਾ ਵੀ ਪੈਸਾ ਨਹੀਂ ਆਇਆ ਵੀਰ ਜੀ। ਜਦੋਂ ਛੱਤਾਂ ਦਬ ਗਈਆਂ, ਸਾਉਣ ਦਾ ਮਹੀਨਾ ਆ ਗਿਆ, ਉਦੋਂ 3-3 ਲੱਖ ਰੁਪਏ ਤੁਸੀਂ ਮੁਆਵਜ਼ਾ ਦੇਣ ਜ਼ਰੂਰ ਆ ਜਿਓ, ਪਰ ਉਦੋਂ ਪਹਿਲਾਂ ਨਾ ਆਇਓ।
ਸੀਐਮ ਮਾਨ, ਅਮਨ ਦੀ ਤੁਸੀਂ ਗੱਲ ਕੀਤੀ ਤੇ ਉਸ ਤੋਂ ਬਾਅਦ ਮੀਤ ਹੇਅਰ ਵੀ, ਇੰਨੇ ਬੰਦੇ ਹੋਣ।
ਭਰਾਜ ਨੂੰ ਵੀ ਕਹਿਣੇ ਇਹਦਾ ਨਰਿੰਦਰ ਕੌਰ ਭਰਾਜ ਵੀ ਨਹੀਂ ਛੱਡਦਾ ਐਮਐਲਏ ਕੰਮ ਦੀ। ਸੰਗਰੂਰ ਚ ਆ, ਇੱਧਰ ਕੈਬਨਿਟ ਹਲਕੇ ਚ, ਮਤਲਬ ਕਿ ਸੁਨਾਮ ਚ ਅਮਨ ਰੋਡ ਹੈਗਾ, ਕੁਛ ਨਹੀਂ, 1% ਵੀ ਇਹਨਾਂ ਨੇ ਵਧੀਆ ਕੰਮ ਨਹੀਂ ਕੀਤਾ ਹੁਣ ਤੱਕ। ਪਿੰਡ ਜਾ ਕੇ ਕਦੇ ਪੁੱਛਿਆ ਹੀ ਨਹੀਂ ਸਾਨੂੰ।
ਭ੍ਰਸ਼ਟਾਚਾਰ ਖਤਮ ਹੋਇਆ?
ਨਾ ਜੀ, ਉਹ ਤੋਂ ਵੱਧ ਗਿਆ। ਰਿਸ਼ਵਤ ਤਾਂ ਹੁਣ ਵੀ ਅੰਦਰ ਖਾਤੇ ਬਹੁਤ ਚੱਲਦੀ ਆ।
ਬਾਈ ਬਹੁਤ ਦੱਸਿਆ ਭ੍ਰਸ਼ਟਾਚਾਰ ਦੇ ਨਾਂ ਤੇ, ਲੱਗਦਾ ਰਿਸ਼ਵਤਖੋਰੀ ਘਟੀ ਆ?
ਘਟੀ ਨਹੀਂ, ਵਧੀ ਹੈ ਜੀ।
ਅੱਛਾ, ਦੇਣੇ ਕਿੱਥੇ ਕਿੱਥੇ ਦੇਣੇ ਪੈਂਦੇ ਪੈਸੇ, ਕਦੀ ਸਾਹਮਣਾ ਹੋਇਆ ਰਿਸ਼ਵਤ ਮੰਗੀ ਗਈ ਹੋਵੇ?
ਹਾਂ, ਘਟੀ ਨਹੀਂ ਹੈ। ਇਹ ਸਾਹਮਣਾ ਕੀ ਜੀ, ਸਾਹਮਣੇ ਹੀ ਹੈਗਾ। ਗਰੀਬ ਬੰਦਾ ਪਰੇਸ਼ਾਨ ਹੈ ਜੀ। ਸਰਕਾਰ ਕੰਮ ਦੀ ਨਹੀਂ ਹੈ। ਐਤਕੀ ਕਾਂਗਰਸ ਦੀ ਸਰਕਾਰ ਬਣੂਗੀ ਜੇ ਬਣੀ ਤਾਂ।
ਸੁਖਪਾਲ ਖਹਿਰਾ ਜਿਤਾਓਗੇ ਫਿਰ?
ਬਿਲਕੁਲ ਜਿਤਾਵਾਂਗੇ ਜੀ।
ਪੂਰਾ ਐਨ ਉਮੀਦ ਆ ਵੀ।
ਹਾਂ ਹਾਂ, ਪੂਰਾ ਹੈ, ਠੀਕ ਹੈ ਜੀ, ਪੂਰੀ ਐਨ ਉਮੀਦ ਹੈ, ਕੋਸ਼ਿਸ਼ ਕਰਾਂਗੇ ਜਿਤਾਉਣ ਦੀ ਜੀ। ਪਹਿਲਾਂ ਵੀ ਦੇਖੋ ਸ਼ਹਿਰ ਦਾ ਗੰਦ ਕੱਢਤਾ ਉਹਨਾਂ ਨੇ, ਕਾਂਗਰਸ ਵਾਲਿਆਂ ਨੇ, ਕੀ ਨਾਂ ਇਹਦੇ ਆਪਣੇ ਜੀ ਸਿੰਗਲੇ ਨੇ ਸਾਰਾ ਸ਼ਹਿਰ, ਸੰਗਰੂਰ ਸ਼ਹਿਰ ਦਾ ਗੰਦ ਕਰਤਾ। ਪਟਿਆਲੇ ਵਾਂਗੂ ਐ ਸੜਕਾਂ ਬਣਾਤੀਆਂ, ਵਧੀਆ ਕੰਮ ਕਰਾਇਆ ਸਿੰਗਲੇ ਨੇ।
ਬਿਲਕੁਲ, ਤਾਂ ਇਹਨਾਂ ਦਾ ਕਹਿਣਾ ਕਿ ਕਾਂਗਰਸ ਦੀ ਉਮੀਦ ਇਸ ਵਾਰ ਵੱਧ ਲੱਗਦੀ ਹੈ।
ਹਾਂ ਹਾਂ, ਪੂਰੀ।
ਆ ਨੌਜਵਾਨ ਵੀ ਹੈ, ਮੁੰਡਾ ਸਕੂਲ 'ਚ ਪੜ੍ਹਦਾ ਹਲੇ। ਬਾਈ, ਕੀ ਨਾਂ ਹੈ? ਸਤਿ ਸ਼੍ਰੀ ਅਕਾਲ।
ਲਵਪ੍ਰੀਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ 1।
ਪਲੱਸ 1 ਚੋਂ ਫਿਰ ਤਾਂ ਨੌਜਵਾਨ ਹੌਲੀ ਹੌਲੀ ਵੋਟ ਵੀ ਬਣਨੇ ਵਾਲੀ ਆ। ਕੀ ਲੱਗਦਾ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ, ਬੰਦਾ ਸੁਣਦਾ ਕਿਰਦਾ ਰਹਿੰਦਾ, ਇੱਥੋਂ ਹੀ ਸੀਐਮ ਮਾਨ ਖੜੇ ਹੋਏ ਸੀ, ਇੱਥੋਂ ਹੀ ਆਮ ਆਦਮੀ ਪਾਰਟੀ ਦੀ ਚੜ੍ਹਤ ਹੋਈ ਸੀ, ਹੁਣ ਕੀ ਲੱਗਦਾ ਸੁਖਪਾਲ ਖਹਿਰਾ, ਸਿਮਰਨਜੀਤ ਸਿੰਘ ਮਾਨ ਕਿ ਮੀਤ ਹੇਅਰ, ਕੌਣ ਮਾਰੇਗਾ ਬਾਜੀ ਜਾਂ ਕੋਈ ਹੋਰ?
ਐਤਕੀ ਤਾਂ ਖਹਿਰਾ ਸਾਹਿਬ ਹੀ ਲੱਗਦੇ ਨੇ।
ਅੱਛਾ।
ਬਾਕੀ ਤਾਂ ਐਤਕੀ ਕੰਮ ਤਾਂ ਕੋਈ ਹੋਇਆ ਨਹੀਂ। ਖਹਿਰਾ ਸਾਹਿਬ ਹੀ ਆਉਣਗੇ ਐਤਕੀ।
ਸੁਖਪਾਲ ਖਹਿਰਾ ਤੁਹਾਨੂੰ ਲੱਗਦਾ? ਇਹ ਤੁਸੀਂ ਵੀ ਸੁਣੀ ਹੋਣੀ ਹੈ ਕਿਤੇ ਗੱਲ, ਕਿਤੇ ਬੈਠੇ ਚਰਚਾ ਤਾਂ ਚੱਲਦੀ ਹੁੰਦੀ ਹੈ ਘਰਾਂ ਬਾਰਾਂ 'ਚ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਤੁਹਾਡੇ ਪਰਿਵਾਰ ਵਾਲੇ ਜਾਂ ਹੋਰ ਕੀ ਕਹਿੰਦੇ ਵੀ ਖਹਿਰੇ ਦਾ ਸਾਥ ਦੇਣਾ?
ਹਾਂਜੀ, ਉਹ ਖਹਿਰਾ ਸਾਹਿਬ ਹੀ ਕਹਿ ਰਹੇ ਸੀ, ਖਹਿਰੇ ਨੂੰ ਪਾਵਾਂਗੇ ਵੋਟ ਐਤਕੀ।
ਕਾਰਨ ਬਈ ਖਹਿਰੇ ਦੀ ਕਿਉਂ ਇੰਨੀ ਚਰਚਾ, ਕਾਰਨ ਕੀ ਤੁਹਾਨੂੰ ਕਿਉਂ ਲੱਗਦਾ ਵੀ, ਕਿਉਂਕਿ ਪਰਚੇ ਤਾਂ ਉਹਨਾਂ ਤੇ ਵੀ ਹੋਏ ਸੀ, ਇਹ ਤਾਂ ਕਹਿੰਦੇ ਸੀ ਵੀ ਨਸ਼ੇ ਦਾ ਪਰਚਾ ਪਾਇਆ ਇਹਨਾਂ ਨੇ, ਤਾਂ ਇਹ ਤਾਂ ਕਹਿੰਦੇ ਸੀ ਵੀ ਨਸ਼ਾ ਵੇਚਦਾ।
ਕਾਰਨ ਨਹੀਂ, ਨਸ਼ਾ ਦੇਖੋ ਹੁਣ ਬੋਲਣ ਨੂੰ ਜੋ ਮਰਜ਼ੀ ਬੋਲੀ ਜਾਣ, ਠੀਕ ਹੈ ਨਾ? ਇਹਨਾਂ ਦੇ ਖੁਦ ਮੰਤਰੀ ਕਰਪਟ ਹੋ ਗਏ, ਭ੍ਰਿਸ਼ਟਾਚਾਰ ਖੁਦ ਮੰਤਰੀ ਕਰ ਰਹੇ ਨੇ ਇਹਨਾਂ ਦੇ। ਪਹਿਲਾਂ ਇੱਥੋਂ ਮਾਨਸਾ ਦੀ ਸਿੱਧੂ ਮੂਸੇਵਾਲੇ ਦੇ ਜਿਹੜਾ ਐਂਟੀ ਖੜਾ ਸੀਗਾ, ਉਹ ਦੇਖ ਲਓ, ਪਹਿਲਾਂ ਇਹਨਾਂ ਨੇ ਆਪ ਹੀ ਕਿਹਾ। ਲੇਕਿਨ ਹੁਣ ਤਾਂ ਵੀਰ ਜੀ ਕੋਈ ਗਰੀਬ ਤਾਂ ਜਮੀ ਖਤਮ ਕਰਤਾ। ਗਰੀਬ ਦੀ ਕਿੱਥੇ ਸੁਣਵਾਈ ਹੈ, ਮੈਨੂੰ ਇਹ ਦੱਸ ਦਿਓ। ਉਸ ਤੋਂ ਬਾਅਦ ਕੋਰਟਾਂ 'ਚ ਧੱਕੇ ਖਾਈ ਜਾਂਦਾ। ਮੈਂ ਕਹਿਣਾ ਹਜੇ ਤੱਕ ਉਹ ਕੁੜੀਆਂ ਦਾ ਹੱਲ ਨਹੀਂ ਹੋਇਆ। ਜੇਡੀ ਸਰਕਾਰ ਚੰਗੀ ਸੀ, ਇਨਵੈਸਟੀਗੇਸ਼ਨ ਕਰੇ, ਇਨਕੁਆਇਰੀ ਕਰੇ, ਜਿਹੜੇ ਮੁਲਾਜ਼ਮਾਂ ਨੇ ਨਜਾਇਜ਼ ਪਰਚਾ ਦਿੱਤਾ ਪੈਸੇ ਦੇ ਕੇ, ਉਹਨਾਂ ਨੂੰ ਉਹਨਾਂ ਦੀ ਵਰਦੀਆਂ ਲਾਹ ਕੇ, ਫੇਰ ਅਸੀਂ ਕਹੀਏ ਵੀ ਹਾਂ ਗਰੀਬਾਂ ਦੀ ਜਿੱਤ ਹੋਈ ਆ। ਗਰੀਬ ਦੀ ਤਾਂ ਕਿਸੇ ਪਾਸੇ ਜਿੱਤ ਨਹੀਂ, ਨਾ ਤਾਂ ਗਰੀਬ ਕਿਤੇ ਬੋਲਣ ਜੋਗਾ ਰਿਹਾ ਵਿਚਾਰਾ। ਹੁਣ ਕਿੰਨੇ ਕੁ ਪੈਸੇ ਹੁੰਦੇ ਨੇ, ਉਹਦੀ ਕੋਈ ਜ਼ਮਾਨਤ ਵੀ ਨਹੀਂ ਦਿੰਦਾ ਬਾਈ ਜੀ, ਕੋਈ ਫਰਦ ਨਹੀਂ ਦਿੰਦਾ ਪਿੰਡ 'ਚ ਮੰਗੀ ਦਾ। ਬਹੁਤ ਦੂਰ ਦੀਆਂ ਗੱਲਾਂ ਨੇ ਇਹ। ਸੋਚਣ ਵਾਲੀ ਗੱਲ ਆ। ਇਹ ਆਮ ਆਦਮੀ ਬਿਲਕੁਲ ਨਿਕੰਮੀ ਪਾਰਟੀ ਆ ਹੁਣ ਤੱਕ ਤਾਂ ਰਹੀ ਆ। ਹਾਂ, ਅਸੀਂ ਫੁੱਲ ਠੋਕ ਕੇ ਸਪੋਰਟ ਕੀਤੀ ਸੀਗੀ, ਪਰ ਹੁਣ ਨਹੀਂ। ਹੁਣ ਅਸੀਂ ਹੱਥ ਜੋੜਦੇ ਆ ਇਸ ਪਾਰਟੀ ਨੂੰ ਵੀ ਕੋਈ ਗਰੀਬਾਂ ਦਾ ਮਸੀਹਾ ਆਵੇ, ਜਿਹੜਾ ਗਰੀਬਾਂ ਦੀ ਹੱਕ ਦੀ ਗੱਲ ਕਰੇ। ਗਰੀਬਾਂ ਦੇ ਗਰੀਬ ਤਾਂ ਜਮੀ ਖਤਮ ਕਰਤਾ ਇਹਨਾਂ ਨੇ।